ਚਿੰਤਪੁਰਨੀ ਬਾਜ਼ਾਰ ਦੀਆਂ ਕਹਿੰਦੇ ਸਾਰੀਆਂ ਇਧਰੋਂ ਰਾਤ ਨੂੰ ਲਾਈਟਾਂ ਜਗਦੀਆਂ ਦਿਸਦੀਆਂ।
ਲਾਈਟਾਂ ਦੇਖਦੀਆਂ ਭਾਜੀ ਤੁਸੀਂ, ਮੈਂ ਤਾਂ ਹੈਰਾਨ ਆ ਕਿੰਨੀ ਉਚਾਈ ਹੋਊਗੀ। ਇੱਥੋਂ ਚਿੰਤਪੁਰਨੀ ਮਾਤਾ ਦਾ ਮੰਦਿਰ 45-50 ਕਿਲੋਮੀਟਰ ਦੀ ਦੂਰੀ ਤੇ ਆ।
ਬਿਲਕੁਲ ਬਿਲਕੁਲ।
ਅੱਛਾ ਜੀ, ਮਤਲਬ ਚਿੰਤਪੁਰਨੀ ਮਾਤਾ ਜੀ ਦਾ ਮੰਦਿਰ ਇੱਥੋਂ ਦਿਸਦਾ ਆ।
ਧੁੰਦ ਜੀ ਹੋ ਗਈ ਮੌਸਮ। ਬਿਲਕੁਲ ਜੀ, ਬਿਲਕੁਲ ਸਾਹਮਣੇ ਜੀ,
ਅੱਛਾ, ਸਾਹਮਣੇ ਤਕਰੀਬਨ 50 ਕਿਲੋਮੀਟਰ ਆ ਇੱਥੋਂ ਨਾ,
ਬਿਲਕੁਲ। ਹਾਂਜੀ, ਇੰਨਾ ਹੋਣਾ ਜੀ।
ਮਤਲਬ ਉਹ ਸਾਹਮਣੇ ਰਾਤ ਨੂੰ ਲਾਈਟਾਂ ਵੀ ਦਿਸਦੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਪੰਡਿਤ ਜੀ, ਇੱਥੇ ਇੱਕ ਹੋਰ ਗੱਲ ਕਹਿੰਦੇ ਹੈਗੀ ਆ ਕਿ ਇੱਥੇ ਰਾਤ ਨੂੰ ਸ਼ੇਰ ਜਿਹੜਾ ਆ ਆਉਂਦਾ ਆ, ਜਾਂ ਇੱਥੇ ਇਸ ਮੰਦਿਰ ਦੀ ਪਹਿਰੇਦਾਰੀ ਸ਼ੇਰ ਕਰਦਾ ਆ।
ਪਹਿਰੇਦਾਰ ਇਦਾਂ ਜੀ ਵੀ ਉਹ ਗੇੜੇ।
ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਆ ਹੁਸ਼ਿਆਰਪੁਰ ਦੇ ਕੰਢੀ ਇਲਾਕੇ ਦੇ ਵਿੱਚ ਔਰ ਸਾਨੂੰ ਇਸ ਸਥਾਨ ਦਾ ਪਤਾ ਨਹੀਂ ਸੀਗਾ ਤੇ ਇਸ ਸਥਾਨ ਦਾ ਸਾਨੂੰ ਜਿਹੜੇ ਜਾਣੂ ਕਰਾਇਆ ਸਾਡੇ ਪਿਆਰੇ ਮਿੱਤਰ ਵੀ ਆ, ਸਾਡੇ ਵੱਡੇ ਭਰਾ ਅਜੈਬ ਸਿੰਘ ਜੀ, ਪਿੰਡ ਹੁਸੈਨਪੁਰ ਲਾਲੋਵਾਲ ਟਾਂਡਾ ਉੜਮੜ ਤੋਂ। ਐਕਚੁਅਲੀ ਵਿੱਚ ਨਾ ਸਾਡਾ ਇੱਕ ਮਤਲਬ ਮੰਤਵ ਕਹਿ ਲਓ ਜਾਂ ਸਾਡਾ ਇੱਕ ਵਿਸ਼ਾ ਬਣ ਗਿਆ ਕਿ ਅਸੀਂ ਕੰਢੀ ਏਰੀਏ ਦੇ ਜਾਂ ਜਿਹੜੇ ਇਲਾਕੇ, ਕਿਸੇ ਵੀ ਇਲਾਕੇ ਦੇ ਉਹ ਪਵਿੱਤਰ ਸਥਾਨ ਜਾਂ ਕੋਈ ਧਾਰਮਿਕ ਇਤਿਹਾਸਿਕ ਸਥਾਨ ਜਿਹੜੇ ਆ ਹਰੇਕ ਵਰਗ ਦੇ ਮਤਲਬ ਲੋਕਾਂ ਨੂੰ ਦਿਖਾਲਣੇ ਆ ਕਿ ਮਤਲਬ ਸਾਡੇ ਵਿਊਅਰਸ ਤੁਹਾਨੂੰ ਦੇਖਣ ਤੇ ਜਿਨ੍ਹਾਂ ਨੂੰ ਉਸ ਜਗ੍ਹਾਵਾਂ ਦਾ ਨਹੀਂ ਪਤਾ ਤਾਂ ਉਹ ਉਸ ਜਗ੍ਹਾਵਾਂ ਦੇ ਉੱਤੇ ਜ਼ਰੂਰ ਪਹੁੰਚਣ। ਤੇ ਅਸੀਂ ਅੱਜ ਪਹੁੰਚੇ ਆ ਪਿੰਡ ਕਪਾਹਟ, ਜਿਹੜਾ ਮਹਿੰਗਰੋਵਾਲ ਕਹਿ ਲਓ ਕਿ ਜਾਂ ਆਪਾਂ ਕਹਿ ਲਈਏ ਹਰਿਆਣਾ ਭੁੰਗਾ ਜਿਹੜਾ ਆ, ਇਹ ਉੱਪਰਲਾ ਏਰੀਆ ਆ। ਤੇ ਹੁਸ਼ਿਆਰਪੁਰ ਤੋਂ ਤਕਰੀਬਨ ਭਾਜੀ ਕਿੰਨਾ ਕੁ ਹੋਣਾ ਇਹ?
ਇਹ 16 ਕੁ ਕਿਲੋਮੀਟਰ ਹੈਗਾ ਜੇ ਵਿੱਚ ਦੀ ਆ।
ਕਿਲੋਮੀਟਰ ਦੀ ਦੂਰੀ ਤੇ ਹੀ ਆ।
ਹਾਂਜੀ ਹਾਂਜੀ।
ਤੇ ਇੱਥੇ ਮਾਤਾ ਦੁਰਗਾ ਦੇਵੀ ਜੀ ਦਾ ਮੰਦਿਰ ਆ। ਇੱਥੇ ਦੇ ਅਸੀਂ ਅੱਜ ਮੰਦਿਰ ਦੇ ਕਰਾਂਗੇ ਦਰਸ਼ਨ। ਆਜੋ ਪਹਿਲਾਂ ਭਾਈ, ਨਾਲ ਹੀ ਚੱਲਦੇ ਚੱਲਦੇ ਅਸੀਂ ਕਰਦੇ ਆਂ ਗੱਲਾਂ ਬਾਤਾਂ।
ਹਾਈਟ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹਾਈਟ।
ਹਾਈਟ ਬਹੁਤ ਜ਼ਿਆਦਾ ਭਾਜੀ। ਆਹ ਦੇਖੋ ਤੁਸੀਂ ਭਾਜੀ, ਆ ਪੁਰਾਣੇ ਉਸ ਟਾਈਮ ਤੇ ਦਰਖਤ ਆ। ਥੱਲੇ ਥੱਲੇ ਲੰਗਰ ਹਾਲ ਆ ਜੀ, ਆਹ ਲੰਗਰ ਹਾਲ ਆ ਮੰਦਿਰ ਦਾ। ਆ ਤੁਸੀਂ ਜ਼ਰੂਰ ਦਿਖਾ ਲਓ ਸੰਗਤਾਂ ਨੂੰ। ਤੇ ਭਾਜੀ ਸਾਡੇ ਇੱਥੇ ਸੇਵਾ ਕਰਦੇ ਆ। ਕੀ ਨਾਂ ਆ ਭਾਜੀ ਆਪਣਾ?
ਕੁੰਦਨ ਲਾਲ ਜੀ।
ਹਾਂਜੀ,
ਕੁੰਦਨ ਲਾਲ।
ਕੁੰਦਨ ਲਾਲ ਜੀ,
ਕੁੰਦਨ ਲਾਲ ਜੀ। ਆਪਾਂ ਕਿੱਥੋਂ ਆ ਜੀ?
ਮੈਂ ਕਪਾਹਟ ਤੋਂ ਜੀ।
ਕਪਾਹਟ ਪਿੰਡ ਤੋਂ। ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇੱਥੇ?
ਮੈਨੂੰ ਤਾਂ ਹੋ ਗਏ ਨੇ ਜੀ 15 ਕੁ ਸਾਲ ਇੱਥੇ।
ਵਾਹ ਜੀ
15 ਸਾਲ ਇੱਥੇ ਸੇਵਾ ਕਰਦਿਆਂ ਨੂੰ, ਮਾਤਾ ਰਾਣੀ ਦੇ ਦਰਬਾਰ ਨਾਲ ਜੁੜੇ ਹੋਇਆਂ ਨੂੰ। ਠੀਕ ਆ ਜੀ।
ਇਹ ਸਾਹਮਣੇ ਰਾਤ ਨੂੰ ਲਾਈਟਾਂ ਜਗਦੀਆਂ।
ਆਜੋ ਆਜੋ।
ਵਾਹ ਜੀ ਵਾਹ।
ਬਹੁਤ
ਚਿੰਤਪੁਰਨੀ ਬਾਜ਼ਾਰ ਦੀਆਂ ਕਹਿੰਦੇ ਸਾਰੀਆਂ ਇਧਰੋਂ ਰਾਤ ਨੂੰ ਲਾਈਟਾਂ ਜਗਦੀਆਂ ਦਿਸਦੀਆਂ।
ਲਾਈਟਾਂ ਦੇਖਦੀਆਂ ਭਾਜੀ ਤੁਸੀਂ, ਮੈਂ ਤਾਂ ਹੈਰਾਨ ਆ ਕਿੰਨੀ ਉਚਾਈ ਹੋਊਗੀ। ਇੱਥੋਂ ਚਿੰਤਪੁਰਨੀ ਮਾਤਾ ਦਾ ਮੰਦਿਰ 45-50 ਕਿਲੋਮੀਟਰ ਦੀ ਦੂਰੀ ਤੇ ਆ, ਹਨਾ।
ਬਿਲਕੁਲ ਬਿਲਕੁਲ।
ਤੇ ਦੇਖੋ ਤੁਸੀਂ ਹਨਾ, ਆ ਦੇਖੋ ਕਿੰਨਾ ਸੋਹਣਾ ਭਾਜੀ, ਆ ਬੱਚਿਆਂ ਲਈ ਝੂਲੇ ਲੱਗੇ ਆ,
ਔਰ ਝੂਲੇ ਲਗਾਏ ਆ, ਦੇਖੋ ਬੱਚੇ।
ਕਿੰਨਾ ਸੋਹਣਾ ਭਾਜੀ। ਮਤਲਬ ਕਿ ਐਦਾਂ ਦੀਆਂ ਜਗ੍ਹਾਵਾਂ ਤੇ ਆ ਕੇ ਸਕੂਨ ਹੀ ਬਹੁਤ ਮਿਲਦਾ ਆ।
ਇਹ ਬਹੁਤ ਹੈਗੇ ਆਪਣੇ ਸਥਾਨ ਜਿਹੜੇ ਆ ਕਾਫੀ ਅਣਗੌਲੇ ਗਏ ਆ, ਪਤਾ ਨਹੀਂ ਸੰਗਤ ਨੂੰ ਜਾਂ ਕਿਤੇ ਕੋਈ ਪਹੁੰਚ ਨਹੀਂ ਸਕਿਆ ਕੋਈ ਸਾਧਨ ਕਰਕੇ।
ਅਣਗੌਲੇ ਗਏ ਆ ਭਾਜੀ। ਇੱਕ ਚੀਜ਼ ਮੈਂ ਹੋਰ ਦੱਸਦਾ, ਸਾਡੇ ਜਿੰਨੇ ਵੀ ਮਤਲਬ ਲੋਕ ਵੀਡੀਓ ਬਣਾਉਂਦੇ ਆ ਨਾ, ਉਹਨਾਂ ਨੂੰ ਵੀਡੀਓ ਬਣਾਉਣ ਬਾਰੇ ਕਈ ਵਾਰ ਅਧੂਰੀ ਜਾਣਕਾਰੀ ਦੇ ਦਿੰਦੇ ਆ।
ਬਿਲਕੁਲ ਬਿਲਕੁਲ।
ਅਸੀਂ ਫਿਰ ਵੀ ਇਹੀ ਗੱਲ ਕਹਿ ਰਹੇ ਆ ਕਿ ਹਰਿਆਣੇ ਤੋਂ, ਮੇਂਗਰਵਾਲ ਤੋਂ, ਆਦਮਵਾਲ ਤੋਂ ਇੱਥੋਂ ਤੁਸੀਂ ਪਹੁੰਚ ਸਕਦੇ ਆ ਆਪਣੀ ਗੱਡੀ, ਕਾਰ, ਮੋਟਰ ਜਿੱਥੇ ਵੀ ਆਉਣਾ ਆ।
ਬਿਲਕੁਲ।
ਤੇ ਹੁਣ ਅਸੀਂ ਕਰਦੇ ਹਾਂ ਇੱਥੇ ਦੇ ਮੰਦਿਰ ਦੇ ਪੁਜਾਰੀ ਜੀ ਨਾਲ ਗੱਲਬਾਤ, ਜਾਣਦੇ ਆ ਇੱਥੋਂ ਦਾ ਇਤਿਹਾਸ, ਤੇ ਬਾਕੀ ਜੁੜੇ ਰਹੋ ਵੀਡੀਓ ਦੇ ਨਾਲ।
ਹੁੰਦੇ ਨੇ।
ਅੱਛਾ ਜੀ।
ਤੇ ਮਾਤਾ ਟਿੱਬਾ ਕਹਿੰਦੇ ਹੁੰਦੇ ਕਿ ਕਿਸੇ ਨੂੰ ਕੁਝ ਪਤਾ ਨਹੀਂ ਸੀ ਵੀ ਇੱਥੇ ਕਿਆ ਹੈ ਕਿਆ ਨਹੀਂ।
ਠੀਕ ਹੈ ਜੀ।
ਤੇ ਕੋਈ ਬਜ਼ੁਰਗ ਸੀ ਤੇ ਉਹ ਇੱਥੇ ਕੋਈ ਦਰਖਤ ਸੀਗਾ।
ਅੱਛਾ ਜੀ।
ਉਹਨਾਂ ਨੇ ਉਹ ਵੱਢ ਕੇ ਤੇ ਕਹਿੰਦੇ ਕਿ ਉਹਨੇ ਲਈ ਉਹ ਲਾਹੌਰ ਨੌਕਰੀ ਕਰਦੇ ਹੁੰਦੇ ਬਜ਼ੁਰਗ।
ਠੀਕ ਹੈ।
ਤੇ ਜਦੋਂ ਮਈ ਜੂਨ ਮਹੀਨਾ ਆਇਆ, ਮਾਤਾ ਰਾਣੀ ਨੂੰ ਗਰਮੀ ਮਹਿਸੂਸ ਹੋਈ ਤੇ ਮਾਤਾ ਰਾਣੀ ਫਿਰ ਉੱਥੇ ਪੁੱਜੀ ਜਾ ਕੇ ਉਹਨਾਂ ਕੋਲ ਤੇ ਉਹਨਾਂ ਨੂੰ ਕਿਹਾ ਵੀ ਭਗਤ ਭਗਤਾ ਵੀ ਮੇਰੇ ਵਾਸਤੇ ਛਾਂ ਕਰੋ ਤੇ ਮੈਨੂੰ ਹੁਣ ਧੁੱਪ ਲੱਗਦੀ ਹੈ।
ਅੱਛਾ ਜੀ।
ਤੇ ਫਿਰ ਇਹ ਛੋਟਾ ਜਿਹਾ ਮੰਦਿਰ ਬਣਾਇਆ ਸੀ।
ਠੀਕ ਹੈ ਜੀ। ਤੇ ਆਪਣੇ ਪੰਡਤ ਜੀ, ਇਹ ਕਿੰਨਾ ਕੁ ਸਾਲ ਪੁਰਾਣਾ ਮੰਦਿਰ ਆ?
100 ਕੁ ਸਾਲ ਪੁਰਾਣਾ ਜੀ ਤਕਰੀਬਨ, ਲਗਭਗ 100 ਸਾਲ ਦੇ ਗੇੜ ਜੀ।
100 ਸਾਲ ਪੁਰਾਣਾ। 100 ਸਾਲ ਪੁਰਾਣਾ। ਆਪਾਂ ਜਿਹੜੇ ਮਾਤਾ ਜੀ ਮਤਲਬ ਤੇ ਸ਼ਕਤੀ ਪੀਠ ਜਾਂ ਆਪਣਾ ਦੇ ਇੱਥੇ ਪਿੰਡੀ ਮੌਜੂਦ ਹੈ ਨਾ, ਤੇ ਇਹ ਕਿਹੜੇ ਮਾਤਾ ਜੀ ਦੀ ਆ?
ਦੁਰਗਾ ਮਾਤਾ ਜੀ।
ਦੁਰਗਾ ਮਾਤਾ ਜੀ ਦੀ।
ਜੀ
ਤੇ ਜਿਸ ਅਸੀਂ ਇਹ ਦਰਖਤ ਦੇ ਥੱਲੇ ਖੜੇ ਆ ਤੇ ਅਸੀਂ ਇੱਥੇ ਦੇਖ ਰਹੇ ਆ ਕਿ ਆਪਣੇ ਆਹ ਚੂੜੇ ਬੰਨੇ ਹੋਏ ਆ, ਹੋਰ ਵੀ ਇੱਥੇ ਮਤਲਬ ਹੈਗਾ, ਇਹ ਕਾਹਦੇ ਵਾਸਤੇ ਜੀ ਆਪਾਂ?
ਜੀ। ਚੂੜੇ ਬੰਨੇ ਹੋਏ। ਜੀ ਜੀ। ਜਿਹਨਾਂ ਦੀ ਸ਼ਾਦੀ ਵਗੈਰਾ ਨਹੀਂ ਹੁੰਦੀ ਨਾ ਜੀ, ਤੇ ਉਹਨਾਂ ਦੀ ਮਨੋਕਾਮਨਾ ਹੁੰਦੀ ਹੈ, ਜਾਂ ਫਿਰ ਲੜਕੀਆਂ ਦੇ ਜਿਹੜੇ ਵਿਆਹ ਹੁੰਦੇ ਆ, ਪਹਿਲਾ ਜਿਹੜਾ ਚੂੜਾ ਉਹ ਮਾਤਾ ਦੇ ਚਾੜਦੇ ਆ ਜਾ ਕੇ।
ਹਾਂਜੀ, ਹਾਂਜੀ,
ਇੱਥੇ ਚੜਦਾ।
ਪਹਿਲਾ ਚੂੜਾ ਜਾਣੀ ਮਾਤਾ ਜੀ ਦੇ ਇੱਥੇ ਚਾੜਦੇ ਆ।
ਹਾਂਜੀ, ਹਾਂਜੀ, ਚਾੜਦੇ ਆ ਜਾ ਕੇ। ਹਾਂਜੀ।
ਤੇ ਪੰਡਤ ਜੀ, ਇੱਥੇ ਆਪਣੇ ਕਦੋਂ ਮੇਲਾ ਹੁੰਦਾ ਹੈ ਜੀ?
ਮੇਲਾ ਜੂਨ ਮਹੀਨੇ 21 22 ਜੂਨ ਦਾ ਜੀ।
21-22 ਜੂਨ ਦਾ।
21 ਰਾਤ ਨੂੰ ਜਗਰਾਤਾ ਜੀ, 2 ਦਿਨ ਲੰਗਰ ਚੱਲਦਾ ਜੀ।
ਅੱਛਾ ਜੀ। ਤੇ ਇੱਥੇ ਖਾਸਾ ਮਤਲਬ ਕਹਿ ਲਓ ਕਿ ਰੌਣਕ ਮੇਲਾ ਜਾਂ ਮਤਲਬ ਸੰਗਤ ਕਾਫੀ ਆਉਂਦੀ ਹੋਣੀ ਆ।
ਬਿਲਕੁਲ ਜੀ, ਚੱਲੀ ਰਹਿੰਦੀ ਸੀ ਜੀ।
ਅੱਛਾ ਜੀ। ਤੇ ਕਿੰਨੇ ਦਿਨ ਚੱਲਦਾ ਜੀ ਮੇਲਾ ਇਹ?
2 ਦਿਨ ਜੀ, ਹਰ ਜੇਠੇ ਮੰਗਲਵਾਰ ਭੰਡਾਰਾ ਜੀ,
2 ਦਿਨ। ਮਤਲਬ ਹਰ ਜੇਠੇ ਮੰਗਲਵਾਰ ਇੱਥੇ ਤੁਹਾਨੂੰ ਭੰਡਾਰਾ ਮਿਲੇਗਾ, ਜਿਹੜਾ ਸੰਗਤਾਂ ਦੀਆਂ ਮਤਲਬ ਮਨੋਕਾਮਨਾ ਪੂਰੀਆਂ ਹੁੰਦੀਆਂ ਆ।
ਭੰਡਾਰਾ ਮਿਲੇ ਜੀ। ਜੀ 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 ਜੀ
ਤੇ ਅੱਛਾ, ਮੈਨੂੰ ਇੱਕ ਚੀਜ਼ ਇੱਥੇ ਹੋਰ ਵੀ ਪਤਾ ਲੱਗੀ ਸੀਗੀ ਕਿ ਜਿੱਥੇ ਹੁਣ ਅਸੀਂ ਖੜੇ ਆ ਜਿਸ ਸਥਾਨ ਦੇ ਉੱਤੇ, ਇੱਥੋਂ ਮਾਤਾ ਚਿੰਤਪੁਰਨੀ ਜੀ ਦੀਆਂ ਜੋਤਾਂ ਜਿਹੜੀਆਂ ਲਾਈਟਾਂ ਕੁਛ ਦੱਸਦੇ ਸੀਗੇ, ਇਹਦੇ ਬਾਰੇ ਦੱਸਿਓ।
ਜੀ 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 ਸਾਹਮਣੇ ਨਜ਼ਰ ਆਉਂਦੀ ਇਹ ਹੈਗੀ ਆਸ਼ਾ ਦੇਵੀ ਮਾਤਾ, ਸਾਹਮਣੇ ਦੇਖੋ ਜੀ।
ਅੱਛਾ ਜੀ।
ਇਹ ਮੰਗੂਆ ਨਾਰੀ ਜੀ, ਤੇ ਇੱਧਰ ਹੈਗਾ ਝੋਹਾਰ ਤੁਹਾਡਾ ਜੀ ਸਾਹਮਣੇ, ਆਹ ਹੁਸ਼ਿਆਰਪੁਰ ਆ ਗਿਆ ਜੀ।
ਹਾਂਜੀ। ਅੱਛਾ ਜੀ। ਆ ਹੁਸ਼ਿਆਰਪੁਰ ਆ ਗਿਆ ਜੀ।
ਤੇ ਆਓ ਹੁਣ ਤੁਹਾਨੂੰ ਮੈਂ ਚਿੰਤਪੁਰਨੀ ਦਾ ਦੱਸਦਾ ਜੀ।
ਚਿੰਤਪੁਰਨੀ ਮਾਤਾ ਜੀ ਦੀ ਗਹਿਰ ਆ।
ਆਹ ਥੋੜੀ ਗਹਿਰ ਜਿਹੀ ਹੈ।
ਅੱਜ ਤਾਂ ਇੱਥੇ ਆ ਕੇ ਸਕੂਨ ਜਿਹਾ ਬੜਾ ਮਿਲਿਆ ਜੀ, ਬੜਾ ਕਹਿ ਲਓ ਰਮਣੀਕ ਜਗ੍ਹਾ ਸਾਰੇ ਪਾਸੇ,
ਬਿਲਕੁਲ ਬਿਲਕੁਲ ਜੀ।
ਬਹੁਤ ਸੋਹਣਾ ਦੇਖੋ ਕੁਦਰਤ ਦੀ ਗੋਦ ਦੇ ਵਿੱਚ ਵਸਿਆ ਹੋਇਆ ਇਹ ਮੰਦਿਰ।
ਹਾਂ, ਇਹ ਬਿਲਕੁਲ ਸਾਹਮਣੇ ਨਜ਼ਰ ਆਉਂਦੀ ਹੈ ਚਿੰਤਪੁਰਨੀ ਦੀਆਂ ਲਾਈਟਾਂ। ਇੱਥੇ ਵੈਸੇ ਮੰਦਿਰ ਵੀ ਦਿਖਾਈ ਨਹੀਂ ਦੇ ਰਿਹਾ, ਧੁੰਦ ਜਿਹੀ ਹੋ ਗਈ ਮੌਸਮ।
ਅੱਛਾ ਜੀ। ਮਤਲਬ ਚਿੰਤਪੁਰਨੀ ਮਾਤਾ ਜੀ ਦਾ ਮੰਦਿਰ ਇੱਥੋਂ ਦਿਸਦਾ ਆ।
ਬਿਲਕੁਲ ਜੀ, ਬਿਲਕੁਲ ਸਾਹਮਣੇ ਜੀ,
ਅੱਛਾ, ਸਾਹਮਣੇ ਤਕਰੀਬਨ 50 ਕਿਲੋਮੀਟਰ ਆ ਇੱਥੋਂ ਨਾ,
ਬਿਲਕੁਲ। ਹਾਂਜੀ, ਇੰਨਾ ਹੋਣਾ ਜੀ।
ਮਤਲਬ ਉਹ ਸਾਹਮਣੇ ਰਾਤ ਨੂੰ ਲਾਈਟਾਂ ਵੀ ਦਿਸਦੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਪੰਡਿਤ ਜੀ, ਇੱਥੇ ਇੱਕ ਹੋਰ ਗੱਲ ਕਹਿੰਦੇ ਹੈਗੀ ਆ ਕਿ ਇੱਥੇ ਰਾਤ ਨੂੰ ਸ਼ੇਰ ਜਿਹੜਾ ਆ ਆਉਂਦਾ ਆ, ਜਾਂ ਇੱਥੇ ਇਸ ਮੰਦਿਰ ਦੀ ਪਹਿਰੇਦਾਰੀ ਸ਼ੇਰ ਕਰਦਾ ਆ।
ਪਹਿਰੇਦਾਰ ਇਦਾਂ ਜੀ ਵੀ ਉਹ ਗੇੜੇ, ਸ਼ੇਰ ਤਾਂ ਨਹੀਂ ਹੁੰਦੇ।
ਹਾਂਜੀ।
ਬਾਘ ਹੈ, ਉਹ ਗੇੜੇ ਮਾਰਦਾ ਜੀ।
ਅੱਛਾ ਜੀ।
ਰਾਤ ਨੂੰ ਮੈਂ ਕਈ ਵਾਰ ਆਵਾਜ਼ ਸੁਣੀ ਉਹਦੀ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਰਾਤ ਨੂੰ ਇੱਥੇ ਕੋਈ ਰਹਿੰਦਾ ਹੈ ਜੀ?
ਬਿਲਕੁਲ, ਆਪਾਂ ਇੱਥੇ ਰਹਿੰਦੇ ਜੀ। ਹੋਰ ਵੀ ਕੋਈ ਆ ਜਾਂਦੇ, ਪਿੰਡੋਂ ਵੀ ਕਈ ਵੀ ਆ ਜਾਂਦੇ ਆ।
ਅੱਛਾ ਜੀ।
ਤੇ ਆਪਾਂ ਇੱਥੇ ਹੀ ਪੱਕੇ ਹੀ।
ਪੱਕੇ ਹੀ। ਤੁਹਾਨੂੰ ਤਾਂ ਫਿਰ ਮਿਲਿਆ ਹੋਣਾ ਕਾਫੀ ਵਾਰ?
ਨਹੀਂ, ਦੇਖਿਆ ਨਹੀਂ ਜੀ ਕਦੀ ਵੀ।
ਅੱਛਾ ਜੀ।
ਆਵਾਜ਼ ਜ਼ਰੂਰ ਮੈਂ ਸੁਣੀ ਹੈ, ਆਵਾਜ਼ ਬਹੁਤ ਵਾਰੀ ਸੁਣੀ ਮੈਂ ਰਾਤ ਨੂੰ।
ਹੋਰ ਕਿਹੜੇ ਇੱਥੇ ਜਾਨਵਰ ਆਪਾਂ ਨੂੰ ਇੱਥੇ ਦੇਖਣ ਨੂੰ ਮਿਲੇ?
ਤੰਦੂਏ ਹੈਗੇ ਜੀ, ਬਾਘ ਹੈ।
ਅੱਛਾ ਜੀ।
ਬਸ ਇਹ ਦੋ, ਉਹ ਜੰਗਲੀ ਸੂਰ ਵਗੈਰਾ, ਸਾਂਭਰ ਵਗੈਰਾ ਸਾਰੇ ਹੀ ਹੈ ਜੀ, ਤਕਰੀਬਨ।
ਠੀਕ ਹੈ ਜੀ।
ਜੰਗਲ ਦੇ ਸਾਰੇ ਹੀ ਹੈ ਜੀ।
ਤੇ ਆਪਾਂ ਇੱਕ ਵਾਰੀ ਆਪਣੇ ਜਿੰਨੇ ਵੀ ਭਗਤ ਜਾਣੇ ਆ, ਉਹਨਾਂ ਨੂੰ ਮੰਦਿਰ ਦੇ ਵੀ ਥੋੜੀ ਦਰਸ਼ਨ ਕਰਾ ਦਿੱਤੇ ਜਾਣ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ, ਆਜੋ ਜੀ। ਤੇ ਇਹ ਅਖੰਡ ਧੂਣਾ ਜੀ?
ਬਿਲਕੁਲ, ਹਾਂਜੀ।
ਠੀਕ ਹੈ ਜੀ। ਇੱਥੇ ਜਦੋਂ ਕੋਈ ਜੱਗ ਵਗੈਰਾ ਹੁੰਦਾ ਆ?
ਤੇ ਹਵਨ ਜ਼ਰੂਰ ਹੋਣਾ ਜੀ।
ਹਵਨ ਜ਼ਰੂਰ ਹੋਣਾ ਜੀ।
ਜੀ, ਜੀ।
ਠੀਕ ਹੈ ਜੀ। ਤੇ ਆਪਾਂ ਮਾਤਾ ਰਾਣੀ ਦੇ ਮੰਦਿਰ ਦੇ ਵੀ ਆਪਾਂ ਦਰਸ਼ਨ ਕਰਾਈਏ ਸੰਗਤਾਂ ਨੂੰ। ਤੇ ਤੁਸੀਂ ਥੋੜਾ ਜਿਹਾ ਦੱਸਿਓ ਜੀ ਸਾਨੂੰ ਜ਼ਰੂਰ।
ਅਖੰਡ ਜੋਤੀ ਜੀ।
ਅੱਛਾ ਜੀ।
ਮਾਤਾ ਰਾਣੀ।
ਅੱਛਾ ਜੀ।
ਤੇ ਆ ਇੱਧਰ ਪਿੰਡੀ ਰਾਣੀ ਜੀ।
ਠੀਕ ਹੈ ਜੀ।
ਰੂਪ ਚ।
ਠੀਕ ਹੈ ਜੀ।
ਤੇ ਇੱਧਰ ਭੋਲੇਨਾਥ ਜੀ ਹੈਗੇ।
ਭੋਲੇਨਾਥ ਜੀ ਹੈਗੇ ਆ। ਠੀਕ ਹੈ ਜੀ। ਤੇ ਇਹ ਜਿਹੜਾ ਥੱਲੇ
ਇਹ ਜਦੋਂ ਇੰਨਾ ਇੰਤਜ਼ਾਮ ਨਹੀਂ ਹੁੰਦਾ ਸੀ, ਬਜ਼ੁਰਗ ਵੀ ਸਾਡੇ ਰਹਿੰਦੇ ਹੁੰਦੇ ਸੀ।
ਹਾਂਜੀ।
ਤੇ ਉਹ ਜੋਤੀ ਜਗਾਉਂਦੇ ਹੁੰਦੇ ਸੀ।
ਅੱਛਾ ਜੀ।
ਚਾਰੇ ਖਿੜਕੀਆਂ ਖੁੱਲੀਆਂ ਹੁੰਦੀਆਂ ਸੀ।
ਅੱਛਾ ਜੀ।
ਤੇ ਉਹ ਸਵੇਰੇ ਸ਼ਾਮੀ ਜੋਤੀ ਇਹਦੇ ਵਿੱਚ ਜਗਾਉਂਦੇ ਹੁੰਦੇ ਸੀ।
ਅੱਛਾ ਜੀ। ਤੇ ਇਹ ਮਹਾਮਾਈ ਦਾ ਦਰਬਾਰ। ਠੀਕ ਹੈ ਜੀ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਪੰਡਤ ਜੀ, ਤੁਸੀਂ ਸਾਨੂੰ ਇੱਥੇ ਦੇ ਇਤਿਹਾਸ ਬਾਰੇ ਜਾਣੂ ਕਰਾਇਆ ਤੇ ਇੱਥੇ ਦੇ ਜਿਹੜੇ ਜੋ ਵੀ ਦਿਨ ਵਾਰ ਬਾਰੇ ਸਾਨੂੰ ਦੱਸਿਆ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕ, ਜਿੰਨੇ ਵੀ ਸੰਗਤ ਇਸ ਵੀਡੀਓ ਨੂੰ ਦੇਖਦੀ ਆ, ਉਹ ਸ਼ੇਅਰ ਕਰੋ ਤਾਂ ਜੋ ਜਿਹੜੇ ਮਾਤਾ ਰਾਣੀ ਦੇ ਭਗਤ ਆ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ, ਤਾਂ ਉਹ ਸਾਡੇ ਇਸ ਮੰਦਿਰ ਦੇ ਵਿੱਚ ਜ਼ਰੂਰ ਆਉਣ।
ਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਦੁਬਾਰਾ ਇੱਕੋ ਹੀ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਕਿੱਥੋਂ ਤੁਸੀਂ ਇਹ ਵੀਡੀਓ ਦੇਖਦੇ ਆ ਤੇ ਸਾਨੂੰ ਜ਼ਰੂਰ ਕਮੈਂਟ ਬਾਕਸ ਦੱਸਿਓ ਜੀ। ਮਿਲਾਂਗੇ ਅਗਲੇ ਬਲੌਗ ਦੇ ਵਿੱਚ, ਕਰਾਂਗੇ ਤੁਹਾਡੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ।